ਤੁਸੀਂ ਕੋਈ ਕਾਰ ਦਾ ਮਕੈਨਿਕ ਆ, ਕੋਈ ਡਾਕਟਰ ਆ, ਤੁਸੀਂ ਹੁਣ ਡਾਕਟਰ ਦੇ ਜਾਂਦੇ, ਤੁਸੀਂ ਕਹਿੰਦੇ ਪਈ ਅੱਖਾਂ ਦੀ ਸਰਜਰੀ ਜੀ ਹੋਣੇ ਵਾਲੀ, ਮੋਤੀਆ ਆ, ਆਹ ਪ੍ਰੋਬਲਮ ਆ, ਤੇ ਉਹ ਆਪਣੇ ਸਰਟੀਫਿਕੇਟ, ਆਪਣਾ ਕੰਮ ਦੱਸਣ ਦੀ ਬਜਾਏ ਉਹ ਕਹੇ ਵੀ ਮੇਰਾ ਪਾਪਾ ਬਹੁਤ ਵਧੀਆ ਆਪਰੇਸ਼ਨ ਕਰਦਾ ਹੁੰਦਾ ਸੀ, ਤੁਸੀਂ ਮੇਰੇ ਕੋਲੋਂ ਕਰਾ ਲਓ।
ਹਾਂਜੀ। ਬਿਲਕੁਲ ਜੀ।
ਕੋਈ ਬਿਲਡਰ ਕਹੇ ਵੀ ਮੇਰਾ ਤਾਇਆ ਬਹੁਤ ਵਧੀਆ ਘਰ ਬਣਾਉਂਦਾ ਹੁੰਦਾ ਸੀ, ਤੁਸੀਂ ਮੈਂ ਮੇਰੇ ਕੋਲੋਂ ਬਣਵਾ ਲਓ।
ਬਿਲਕੁਲ ਜੀ।
ਵੀ ਜਾਂ ਉਹ ਇਹ ਕਹੇ ਵੀ ਦੇਖੋ ਮੇਰਾ ਤਾਇਆ ਇੰਨੇ ਵਧੀਆ ਘਰ ਬਣਾਉਂਦਾ ਹੁੰਦਾ ਸੀ, ਹੁਣ ਮੈਨੂੰ ਠੇਕਾ ਨਹੀਂ ਦਿੰਦੇ, ਇਹ
<laughs>
ਘਰ ਬਣਾਉਣ ਲਈ ਮੈਨੂੰ ਕੋਈ ਕੰਟਰੈਕਟ ਨਹੀਂ ਦੇ ਰਿਹਾ। ਮਤਲਬ ਕਿਤੇ ਵੀ ਉਹ ਗੱਲ ਨਹੀਂ ਤੁਹਾਡੀ। Ambani ਦੇ ਮੁੰਡੇ ਦੇ ਵਿਆਹ ਤੋਂ ਬਾਅਦ ਸਾਡਿਆਂ ਨੇ ਝੜੀ ਲਾਤੀ ਵੀ ਦਲੀਪ Singh ਦਾ ਜਿਹੜਾ ਵਿਆਹ ਹੋਇਆ ਸੀ ਨਾ, ਉਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਸੀ।
ਹਾਂਜੀ। ਬਿਲਕੁਲ ਬਿਲਕੁਲ ਜੀ।
ਤੇ ਸਾਨੂੰ ਇਨਫੀਰੀਅਰਿਟੀ ਕੰਪਲੈਕਸ ਕਾਹਤੇ ਮਾਰਨ ਲੱਗਾ? ਗੱਲ ਤਾਂ ਅੱਜ ਦੀ ਹੋ ਰਹੀ ਆ।
ਬਿਲਕੁਲ ਜੀ।
ਹਾਂ, ਤੁਸੀਂ ਕਹੋ ਵੀ ਭਾਈ ਬਾਦਲ ਦੇ ਮੁੰਡੇ ਦਾ, ਬਾਦਲ ਦੇ ਪੋਤੇ ਦਾ ਵਿਆਹ ਹੋਇਆ, ਹੁਣ ਤੁਸੀਂ ਦੇਖੋ ਦੋ ਹਫ਼ਤੇ ਪਹਿਲਾਂ, ਵੀ ਮੀਡੀਆ ਨੇ ਉਹਦੇ ਬਾਰੇ ਤਾਂ ਕੁਝ ਨਹੀਂ ਦੱਸਿਆ ਵੀ ਉਹਨੇ ਸੱਤ ਹਜ਼ਾਰ ਕਰੋੜ ਖਰਚ ਦਿੱਤਾ, ਇਹਨੇ ਪੰਜ ਹਜ਼ਾਰ ਕਰੋੜ ਖਰਚਿਆ, ਇਹਦੀਆਂ ਖਬਰਾਂ ਆਈ ਜਾਂਦੀਆਂ।
ਹਾਂਜੀ। ਜਾਂ <laughs>
ਫੇਰ ਸੈਂਸ ਬਣਦੀ ਆ ਨਾ।
ਨਹੀਂ, ਹਾਂ ਜੀ, ਹੁਣ Ambani ਨੇ ਅਸੀਂ ਜਿੱਦਾਂ ਨਾ ਜਦੋਂ ਸਾਦੇ ਵਿਆਹਾਂ ਦੀ ਗੱਲ ਵੀ ਕਰਦੇ ਆ ਨਾ,
ਹੂੰ
ਉਹ ਸਾਡੀ ਸੋਚ ਹੈਗੀ ਆ ਛੋਟੇ ਜਿਹੇ ਦਾਇਰੇ ਤੱਕ, ਉੱਥੋਂ ਕੁ ਤੱਕ ਆ।
ਯਾ
ਅਸੀਂ ਅੰਬਾਨੀਆਂ ਨੂੰ ਵੀ ਉਸੇ ਦਾਇਰੇ ਦੇ ਵਿੱਚ ਲਿਆ ਕੇ ਬੰਦ ਕਰਨਾ ਚਾਹੁੰਦੇ ਆ ਵੀ ਜਿੱਦਾਂ ਜਿੱਦਾਂ ਪੰਜ ਕੁ ਬੰਦੇ ਜਾਣ, ਜਾ ਕੇ ਵਿਆਹ ਕਰਾ ਕੇ ਆ ਜਾਣ, ਵੀ ਅਸੀਂ ਇਸ ਤਰੀਕੇ ਦੇ ਨਾਲ ਦੇਖਦੇ ਹਾਂ।
ਹੂੰ ਯਾ
ਹਾਲਾਂਕਿ ਜੇ ਮੇਰਾ ਖਿਆਲ ਦੇਖਿਆ ਜਾਏ ਤੇ ਅੰਬਾਨੀਆਂ ਨੇ ਜਿੰਨਾ ਵੀ ਉਹ ਤੇ ਖਰਚਾ ਕੀਤਾ ਹੋਊਗਾ,
ਹਾਂਜੀ
ਜੇ ਉਹ ਆਪਾਂ ਅਨੁਪਾਤ ਦੇਖਣਾ ਹੋਵੇ, ਰੇਸ਼ੋ ਦੇਖਣੀ ਹੋਵੇ,
ਹੂੰ ਯਾ
ਤੇ ਮੇਰਾ ਖਿਆਲ ਹੈ ਵੀ ਸਾਡੇ ਲੋਕਾਂ ਨਾਲੋਂ ਉਹਨੇ ਘੱਟ ਖਰਚਾ ਘੱਟ ਕੀਤਾ ਹੋਊਗਾ।
ਹਾਂ, ਜਿੰਨੀ ਉਹਦੀ ਔਕਾਤ ਦੇ ਮੁਤਾਬਕ ਕਿੰਨੇ ਪੈਸੇ ਉਹਨੇ ਖਰਚੇ ਆ।
ਬਿਲਕੁਲ, ਸਾਡੇ ਹਿਸਾਬ ਦੇ ਨਾਲ ਆਮ ਬੰਦੇ ਨਾਲੋਂ ਉਹਨੇ ਖਰਚਾ ਘੱਟ ਕੀਤਾ ਹੋਊ, ਜੇ ਉਹ ਰੇਸ਼ੋ ਦੇਖਣੀ ਹੋਵੇ, ਉਹ ਅਨੁਪਾਤ ਦੇਖਣਾ ਹੋਵੇ।
ਹਾਂ, ਇਹ ਇੱਕ ਇਹ ਇੱਕ ਬੰਦਾ ਆਪਣੀ ਪ੍ਰਾਪਰਟੀ ਵਿੱਚੋਂ ਦੋ ਕਿੱਲੇ ਵੇਚ ਕੇ ਪੈਸੇ ਖਰਚ ਰਿਹਾ, ਜਾਂ ਬੈਂਕ ਤੋਂ ਦਸ ਏਕੜ ਜ਼ਮੀਨ ਹੈ ਉਹਦੇ ਅਗੇਂਸਟ ਕਰਜ਼ਾ ਲੈ ਕੇ ਪੈਸੇ ਖਰਚ ਰਿਹਾ,
ਬਿਲਕੁਲ ਬਿਲਕੁਲ ਜੀ।
ਤੇ ਉਹਨੇ ਆਪਣੀ ਬੱਚਤ ਦਾ ਇੱਕ ਪਰਸੈਂਟ ਵੀ ਨਹੀਂ ਲਾਇਆ,
ਪਤਾ ਨਹੀਂ ਉਹਦੀ ਜਿੰਨੀ ਪ੍ਰਾਪਰਟੀ ਆ ਉਹਦਾ ਇੱਕ ਪਰਸੈਂਟ ਜਾਂ ਪੰਜ ਪਰਸੈਂਟ ਜਾਂ ਦਸ ਪਰਸੈਂਟ ਕਿੰਨਾ, ਇਹ ਇਹ ਤੋਂ ਵੱਧ ਤਾਂ ਖਰਚਿਆ ਨਹੀਂ ਹੋਣਾ ਉਹਨੇ ਜਿੰਨੀ ਉਹ।
ਪੁਆਇੰਟ ਪੰਜ ਪਰਸੈਂਟ ਵੀ ਨਹੀਂ, ਪੁਆਇੰਟ ਪੰਜ ਪਰਸੈਂਟ ਵੀ ਨਹੀਂ ਬਣਦਾ ਜੀ ਉਹਦਾ, ਜਿੰਨੀ ਉਹਦੀ ਉਹਦੇ ਐਸੈਟ ਹੈਗੇ ਇਸ ਵੇਲੇ, ਅੱਧਾ ਅੱਧਾ ਪਰਸੈਂਟ ਜਾਣੀ
ਬਿਲਕੁਲ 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 ਜਨਾਬ। ਤੇ ਦੂਸਰੇ ਪਾਸੇ ਆਮ ਬੰਦੇ ਜਿਹੜੇ ਹੈਗੇ ਆ, ਉਹ ਜਦੋਂ ਕਰਜ਼ਾ ਚੁੱਕ ਚੁੱਕ ਕੇ ਜਿਹੜਾ ਹੈਗਾ ਵਾ ਉਹ ਉਹ ਖਰਚਾ ਕਰਦੇ, ਭਾਵੇਂ ਦੇਖਣ ਹੋਵੇ ਸਾਦਾ ਵਿਆਹ ਹੀ ਆ।
ਨਹੀਂ, ਉਹ ਡੇਢ ਸੌ ਪਰਸੈਂਟ ਉਹਨਾਂ ਦਾ ਬਣ ਜਾਂਦਾ ਜੀ ਖਰਚਾ, ਜਿੰਨੀ ਔਕਾਤ ਉਹ ਤੋਂ ਵੀ ਵੱਧ, ਔਕਾਤ ਤੋਂ ਜ਼ਿਆਦਾ ਲਾ ਦਿੰਦੇ ਆ।
<laughs> ਬਿਲਕੁਲ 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 ਬਿਲਕੁਲ। ਵਿਆਹ ਠੀਕ ਆ, ਹਰੇਕ ਨੇ ਆਪਣੀ, ਕਿਉਂਕਿ ਸਾਡੇ ਵਿੱਚ ਪਤਾ ਨਹੀਂ, ਇੱਕ ਤਾਂ ਜਦੋਂ ਅਸੀਂ ਸੁਰਤ ਸੰਭਾਲੀ ਆ ਨਾ,
ਹੂੰ
ਅ ਉਹ ਇੱਕ ਉਦੋਂ ਬਾਅਦ ਚ ਖਾੜਕੂਆਂ ਦਾ ਦੌਰ ਵੀ ਚੱਲਿਆ ਜਿਹੜਾ ਪਚਾਸੀ ਤੋਂ ਲੈ ਕੇ ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ ਤੱਕ ਜਿਹੜਾ ਸੀਗਾ, ਜਿੱਦਾਂ ਜਦੋਂ ਕੋਈ ਇਦਾਂ ਦਾ ਹੋਇਆ ਸੀਗਾ ਵੀ ਸਾਦੇ ਵਿਆਹ ਕੀਤੇ ਜਾਣ,
ਹਾਂਜੀ ਯਾ
ਔਰ ਉਹਦੇ ਵਿੱਚ ਵੀ ਅਸੀਂ ਉਦੋਂ ਕਿੰਨਾ ਧੱਕਾ ਕੀਤਾ ਉਦੋਂ ਕਈ ਲੋਕਾਂ ਦੇ ਨਾਲ।
ਨਾਲੇ ਹਾਵੀ ਗਿਆਨੀ ਜੀ, ਦੇਖੋ ਇੱਕ ਪਾਸੇ ਤਾਂ ਇਹ ਸਾਡੇ ਵਾਲੇ ਕਹਿੰਦੇ ਵੀ ਦਸ ਲੱਖ ਬਰਾਤੀ ਗਿਆ ਸੀ ਦਲੀਪ Singh ਦੇ ਵਿਆਹ ਤੇ,
ਬਿਲਕੁਲ ਬਿਲਕੁਲ ਜੀ,
ਦਸ ਲੱਖ ਬਰਾਤੀ ਗਿਆ, ਸੋਨੇ ਦੇ ਭਾਂਡਿਆਂ 'ਚ ਸ਼ਾਮ Singh ਅਟਾਰੀ ਵਾਲੇ ਨੇ ਉਹਨਾਂ ਨੂੰ ਖਾਣਾ ਦਿੱਤਾ, ਸੋਨੇ ਚਾਂਦੀ ਦੇ ਭਾਂਡਿਆਂ 'ਚ।
ਹੂੰ ਹੂੰ ਬਿਲਕੁਲ ਜੀ।
ਦੂਜੇ ਪਾਸੇ ਅਸੀਂ ਕਹਿ ਰਹੇ ਹਾਂ ਵੀ ਜੇ ਪੰਜ ਤੋਂ ਵੱਧ ਬਰਾਤੀ ਹੋਏ ਤਾਂ ਛੱਪੜ 'ਚ ਨਹਾਵਾਂਗੇ ਅਸੀਂ।
ਆਹੋ, ਉਦੋਂ ਕਿੰਨੀਆਂ ਘਟਨਾਵਾਂ ਇਦਾਂ ਦੀਆਂ ਘਟੀਆਂ, ਵੱਧ ਤੋਂ ਵੱਧ ਗਿਆਰਾਂ, ਦਸ, ਪੰਜ ਜਾਂ ਦਸ ਜਾਂ ਗਿਆਰਾਂ ਬਰਾਤੀ ਜਿੱਦਾਂ ਇਹ ਇੰਨੇ ਕੁ ਹੋਣੇ ਚਾਹੀਦੇ ਜਿੱਦਾਂ, ਪਤਾ ਨਹੀਂ ਵੀ ਉਹ ਜਿੱਦਾਂ ਵੀ ਖਨੀ ਇੱਕ ਨੂੰ ਇੱਕ ਲੱਖ ਕਹਿੰਦੇ, ਉਸੇ ਹਿਸਾਬ ਨਾਲ ਗਿਆਰਾਂ ਲੱਖ ਬਣਾ ਦਿੱਤਾ ਇਹਨਾਂ ਨੇ।
ਆਹੋ।
ਤੇ ਪਰ ਉਹ ਧੱਕਾ ਹੈ ਕਿਸਮ ਦਾ, ਉਸ ਵੇਲੇ ਕਿੰਨੇ ਲੋਕਾਂ ਦੇ ਨਾਲ ਇਹ ਧੱਕਾ ਹੋਇਆ ਵੀ ਆ।
ਯਾ
ਠੀਕ ਹੈ, ਵਿਆਹ ਬਿਲਕੁਲ ਸਾਦਾ ਹੋਣਾ ਚਾਹੀਦਾ। ਮੈਂ ਉਹ ਗੱਲ ਕਰਦਾ ਸੀਗਾ, ਮੈਨੂੰ ਯਾਦ ਆ ਗਈ ਤੁਸੀਂ ਇਹ ਗੱਲ ਸ਼ੁਰੂ ਕੀਤੀ ਆ ਮੈਨੂੰ, ਕਿਉਂਕਿ ਉਹੋ ਜਿਹੀ ਵਿਚਾਰਧਾਰਾ ਦੇ ਅਸੀਂ ਮਾਲਕ ਸੀਗੇ, ਜਿੱਦਾਂ ਵੀ ਗਿਆਨੀ ਰਣਜੋਤ Singh ਉਹਨਾਂ ਨਾਲ ਵੀ ਗੱਲ ਕਰਨੀ ਵੀ ਸਾਦੇ ਵਿਆਹਾਂ ਦੀ ਗੱਲ ਹੋਣੀ, ਵੀ ਇਹਨਾਂ ਦਾ ਵੀ ਆਪਣਾ ਦੱਸਣਾ ਵੀ ਮੇਰਾ ਵਿਆਹ ਸਾਦਾ ਹੋਇਆ ਗੁਰਦੁਆਰੇ 'ਚ, ਜਿੱਦਾਂ ਜਿਹੜੇ ਹਿਸਾਬ ਨਾਲ ਇਹਨਾਂ ਦਾ ਹੋਇਆ ਸੀਗਾ।
ਹੂੰ
ਤੇ ਉਹ ਸਾਡੇ ਉੱਤੇ ਵੀ ਉਹੀ ਸੀਗਾ ਵੀ ਜਦੋਂ ਹੁਣ ਮੇਰਾ ਵਿਆਹ ਸੀਗਾ, ਮੈਨੂੰ ਯਾਦ ਆ
ਹੂੰ
ਵੀ ਜਦੋਂ ਅਸੀਂ ਬਰਾਤ ਗਏ ਆ, ਉਹੀ ਮੁਸ਼ਕਲ ਨਾਲ ਅੱਠ ਦਸ ਜਣੇ ਹੋਣੇ ਅਸੀਂ ਉੱਥੇ, ਹਨਾ।
ਹਾਂਜੀ।
ਤੋਂ ਸਾਹਮਣੇ ਜਿੱਦਾਂ ਦੋ ਢਾਈ ਸੌ ਬੰਦਾ ਖਲੋਤਾ ਹੋਇਆ ਪਿੰਡ ਵਾਲਿਆਂ ਦਾ, ਜਿੱਦਾਂ ਲੜਕੇ ਵਾਲੇ ਪਰਿਵਾਰ ਦਾ, ਜਿੱਦਾਂ
ਹੂੰ
ਨਾ ਕੋਈ ਵਾਜੇ ਵਾਲਾ, ਨਾ ਕੋਈ ਹੋਰ, ਨਾ ਕੋਈ ਲੈਣਾ ਨਾ ਦੇਣਾ ਜਿੱਦਾਂ। ਉਸ ਦਿਨ ਜਿੱਦਾਂ ਸਾਨੂੰ ਸਾਹਮਣੇ ਖਲੋਤਿਆਂ ਨੂੰ ਸ਼ਰਮ ਮਹਿਸੂਸ ਹੋ ਗਈ ਉੱਥੇ
ਹੂੰ
ਵੀ ਅੱਗੇ ਪੂਰਾ ਪਿੰਡ ਇਕੱਠਾ ਹੋਇਆ, ਅਸੀਂ ਅੱਠ ਦਸ ਹਜ਼ਾਰ ਉੱਠ ਕੇ ਜਦੋਂ ਆ ਗਏ ਵੀ ਉਹ ਇਦਾਂ ਲੱਗੇ ਪਤਾ ਨਹੀਂ ਵਿਆਹੁਣ ਵਾਸਤੇ ਆਏ ਹੈਗੇ ਵੀ ਕੁੜੀ ਕੱਢ ਕੇ ਲਿਜਾਣ ਵਾਸਤੇ ਆਏ ਹੋਏ ਆ ਜਿੱਦਾਂ ਇਹ।
ਚੋਰੀ ਚੋਰੀ।
ਤੇ ਉਹ ਆਪਣੇ ਆਪ ਦੇ ਵਿੱਚ ਉਦੋਂ ਸ਼ਰਮ ਮਹਿਸੂਸ ਹੋਈ ਜਿੱਦਾਂ ਇਸ ਗੱਲ ਦੀ ਜਿੱਦਾਂ। ਉਹ ਤਾਂ ਮੈਨੂੰ ਯਾਦ ਹੈ ਵੀ ਉਦੋਂ ਆਪਣੇ ਲੁਧਿਆਣੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀਗੇ ਦੂਖ ਨਿਵਾਰਨ ਦੇ ਪਾਲੀ ਸਾਹਿਬ,
ਹਾਂਜੀ
ਉਹ ਉਦੋਂ ਉੱਦਾਂ ਹੀ ਜਿੱਦਾਂ ਸਾਦੇ ਤੌਰ ਤੇ ਕਾਰ ਸੱਦਾ ਦੇ ਦਿੱਤਾ ਇਹਨਾਂ ਨੂੰ ਵੀ, ਮੈਂ ਉੱਥੇ ਡਿਊਟੀ ਕਰਦਾ ਸੀਗਾ।
ਹਾਂਜੀ।
ਉਹ ਕੁਦਰਤੀ ਜਦੋਂ ਮਿਲਣੀ ਹੋਣ ਲੱਗੀ ਤੇ ਚਾਰ ਪੰਜ ਜਾਣੇ ਗੱਡੀ 'ਚ ਬਹਿ ਕੇ ਇਹ ਆ ਗਏ ਜਿੱਦਾਂ। ਉਦੋਂ ਇਹਨਾਂ ਦੇ ਆਉਣ ਦੀ ਆਸ ਨਹੀਂ ਸੀ ਕੋਈ ਵੀ, ਇੰਨੀ ਦੂਰੋਂ ਕਿੱਥੇ ਆਉਣਾ ਜਿੱਦਾਂ ਵੀ ਲੁਧਿਆਣੇ।
ਹੂੰ ਥੋੜੀ ਹੈ।
ਉਹ ਤੋਂ ਉਹਨਾਂ ਦੇ ਆਉਣ ਦੇ ਨਾਲ ਬਾਬਾ ਵੀ ਬਾਰਾਂ ਚੌਦਾਂ ਪੰਦਰਾਂ ਜਣੇ ਦਿਸਣ ਲੱਗ ਪਏ।
ਨਹੀਂ ਤਾਂ ਅਗਲੇ ਨੂੰ ਹੁੰਦਾ ਵੀ ਖਰਿਆ ਇਹਨੂੰ ਜਾਣਦਾ ਨਹੀਂ ਕੋਈ ਵੀ, ਕੱਲਾ ਕੱਲਾ ਆ, ਘਰੋਂ ਕੱਢਿਆ।
ਚਲੋ ਉਹ ਸਮਾਂ ਲੰਘ ਗਿਆ। ਮੁੜ ਕੇ ਪਿੱਛੇ ਜੇ ਜਦੋਂ ਨਾ ਕੁਝ ਸਾਲ ਪਹਿਲਾਂ ਜਦੋਂ ਗਿਆਨੀ ਜੀ ਉਹਨਾਂ ਨੇ ਆਪਣੀ ਬੱਚੀ ਦਾ ਵਿਆਹ ਕਰਨਾ ਸੀਗਾ, ਮੈਂ ਇੱਥੇ ਸੀਗਾ ਤੇ ਮੈਨੂੰ ਇੱਥੇ ਇਹਨਾਂ ਦਾ ਫੋਨ ਤੇ ਗੱਲ ਹੋਈ ਤੇ ਮੈਨੂੰ ਕਹਿੰਦਾ ਤੁਸੀਂ ਆਇਓ ਜਿੱਦਾਂ,
ਹੂੰ
ਤੇ ਮੈਂ ਕਿਹਾ ਵੀ ਮੇਰੇ ਤੋਂ ਤਾਂ ਆ ਨਹੀਂ ਹੋਣਾ ਜਿੱਦਾਂ। ਤੇ ਉਸ ਵੇਲੇ ਜਦੋਂ ਗੱਲ ਕਰਦਿਆਂ ਕਰਦਿਆਂ ਜਦੋਂ ਦੱਸੀ ਤੇ ਮੈਨੂੰ ਕਹਿੰਦੇ ਵੀ ਉਹ ਹਾਲ ਬੁੱਕ ਕੀਤਾ ਸੀਗਾ ਪਹਿਲਾਂ,
ਆ ਹੂੰ
ਤੇ ਹੁਣ ਬੱਚੇ ਕਹਿੰਦੇ ਵੀ ਉਹ ਹਾਲ ਨਹੀਂ ਵੀ ਏਸੀ ਹਾਲ ਚਾਹੀਦਾ।
ਹੂੰ
ਉਹ ਮੈਂ ਗੱਲ ਤਾਂ ਕੀਤੀ ਨਾ ਉਸ ਵੇਲੇ, ਪਰ ਮੇਰੇ ਮਨ ਚ ਆਵੇ ਵੀ ਅਸੀਂ ਜਦੋਂ ਕਹਿੰਦੇ ਵੀ ਸਾਦਾ ਵਿਆਹ ਹੋਣਾ, ਉਹ ਸਾਦੇ ਵਿਆਹ ਕਰਨੇ ਹੋ ਸਕਦਾ ਕਿਸੇ ਵੇਲੇ ਸਾਡੀ ਮਜਬੂਰੀ ਹੋਵੇ।
ਹੂੰ
ਵੀ ਜਦੋਂ ਚਾਰ ਪੈਸੇ ਕੋਲ ਹੈ ਫਿਰ ਅਸੀਂ ਕਹਿੰਦੇ ਵੀ ਅਸੀਂ ਵੀ ਹਾਲਾਂ ਦੇ ਵਿੱਚ ਵਿਆਹ ਕਰਨੇ ਆ,
ਯਾ
ਉਸ ਵੇਲੇ ਸਾਡੀ ਸਾਦਗੀ ਜਿਹੜੀ ਹੈਗੀ ਉਹ ਸਾਰੀ ਉੱਡ ਪੁੱਡ ਜਾਂਦੀ ਆ।
ਆਹ ਨਾਲੇ ਦੂਜੇ ਲਈ ਕਰਨਾ ਸੌਖਾ ਹੁੰਦਾ, ਜਦੋਂ ਆਪ ਨੂੰ ਬੰਦੇ ਨੂੰ ਫਿਰ ਪ੍ਰੈਸਟੇਜ ਆ ਜਾਂਦੀ ਨਾ, ਇੱਜ਼ਤ ਆ ਜਾਂਦੀ ਆ, ਮਰਿਆਦਾ ਆ ਜਾਂਦੀ, ਮਾਣ ਆ ਜਾਂਦਾ ਵਿੱਚ।
ਆਹੋ, ਉਹ ਫਿਰ ਉਦੋਂ ਜਦੋਂ ਤੁਹਾਡੇ ਕੋਲ ਚਾਰ ਪੈਸੇ ਆ ਜਾਂਦੇ ਆ ਫਿਰ ਤੁਸੀਂ ਉਸ ਹਿਸਾਬ ਉਸ ਹਿਸਾਬ ਨਾਲ ਡੀਲ ਕਰਨਾ ਸ਼ੁਰੂ ਕਰ ਦਿੰਦੇ ਆ। ਪਰ ਉਹ ਮੈਨੂੰ ਉਸ ਵੇਲੇ ਹੈਰਾਨੀ ਬੜੀ ਹੋਈ, ਮੈਂ ਤਾਂ ਅੰਦਾਜ਼ਾ ਹੀ ਸੀ ਵੀ ਬੱਚੀ ਦਾ ਵਿਆਹ ਕਰਨਾ, ਵੀ ਮੈਨੂੰ ਇੰਨੀ ਦੂਰ ਕਾਹਤੋਂ ਕਹਿਣ ਦੇ ਹੋ ਵੀ ਤੁਸੀਂ ਆਏ ਹੋ ਜਿੱਦਾਂ।
ਨਾਪ ਤੋਲ ਦੇ। ਹੂੰ
ਨਹੀਂ, ਅਸੀਂ ਤਾਂ ਉਸੇ ਹਿਸਾਬ ਦੇ ਨਾਲ ਵੀ ਜਿੱਦਾਂ ਸਾਡੇ ਵਿਆਹ ਹੋਏਗਾ ਸ਼ਾਇਦ ਬੱਚਿਆਂ ਦੇ ਵੀ ਇਸੇ ਤਰੀਕੇ ਦੇ ਨਾਲ ਹੀ ਹੋਣੇ ਚਾਹੀਦੇ ਆ।
ਨਹੀਂ ਜੀ, ਲੰਘ ਗਿਆ ਟਾਈਮ।
ਤੇ ਪਰ ਨਹੀਂ, ਹਾਂ ਹਾਂ ਠੀਕ ਹੈ ਵੀ Ambani ਨੇ ਜੋ ਕੁਝ ਕੀਤਾ ਹੈਗਾ, ਉਹਨਾਂ ਨੇ ਜੋ ਕੀਤਾ ਆਪਣੀ ਔਕਾਤ ਦੇ ਵਿੱਚ ਰਹਿ ਕੇ ਕੀਤਾ, ਔਕਾਤ ਤੋਂ ਬਾਹਰ ਹੋ ਕੇ ਨਹੀਂ ਕੀਤਾ।
ਆਹ ਹੂੰ
ਵੱਡੀ ਗੱਲ ਇਹ ਆ ਵੀ ਅਸੀਂ ਜੋ ਕੁਝ ਵੀ ਕਰੀਏ ਆਪਣੀ ਔਕਾਤ ਪਛਾਣ ਕੇ ਔਕਾਤ ਦੇ ਵਿੱਚ ਰਹਿ ਕੇ ਉਹ ਕੀਤਾ ਜਾਵੇ, ਉਹਦੇ ਵਿੱਚ ਨਾ ਕਿ ਦਿਖਾਵੇ ਵਾਸਤੇ ਅਸੀਂ ਅੱਡੀਆਂ ਚੁੱਕ ਚੁੱਕ ਕੇ ਫਾਹੇ ਲਈਏ,
ਯਾ ਹੂੰ
ਤੇ ਨਾ ਹੀ ਹੋਵੇ ਵੀ ਤੁਹਾਡੇ ਕੋਲ ਸਾਰਾ ਕੁਛ ਹੈਗਾ ਤੇ ਤੁਸੀਂ ਜਾਣ ਬੁੱਝ ਕੇ ਮਰੂ ਮਰੂ ਕਰਦੇ ਫਿਰੋ ਉੱਥੇ।
ਯਾ ਯਾ
ਤੇ ਚਲੋ ਖੈਰ, ਇਹ ਤਾਂ ਵਿੱਚ ਗੱਲ ਆ ਗਈ। ਮੈਂ ਆਪਾਂ ਗੱਲ ਕਰਦੇ ਸੀਗੇ ਜਥੇਦਾਰਾਂ ਦੀ ਆ ਨਿਹੰਗਾਂ ਦੀ ਗੁੰਡਾਗਰਦੀ ਦੀ, ਜਿਹੜੀ ਉਹ ਪੰਕਤੀਆਂ ਸੁਣਾਉਂਦੇ ਨਾ, ਜਥੇਦਾਰ ਨੇ ਵੀ ਉਧਰ ਸਪੀਚ ਦੇ ਵਿੱਚ ਹਾਂ ਗੱਲ ਪੰਕਤੀਆਂ ਪੜ੍ਹ ਕੇ ਸੁਣਾਈਆਂ ਵੀ ਜਿਹੜਾ ਇੱਕ ਤਾਂ ਉਹਨੇ ਆਖਿਆ ਵੀ ਸ਼ਸਤਰਨ ਕੇ ਅਧੀਨ ਹੈ ਰਾਜ।
ਹੂੰ ਹਾਂਜੀ ਹੂੰ
ਤੁਸੀਂ ਸ਼ੁਰੂ 'ਚ ਵੀ ਗੱਲ ਕੀਤੀ ਵੀ ਪਤਾ ਨਹੀਂ ਇਹ ਪੰਕਤੀਆਂ ਕਿੱਥੋਂ ਚੱਕ ਚੱਕ ਕੇ ਇਹਨਾਂ ਨੇ ਸਾਡੇ ਸਿਰ ਦੇ ਉੱਤੇ ਮੜ੍ਹ ਦਿੱਤੀਆਂ ਰਹਿਤਨਾਮਿਆਂ ਦਾ ਨਾਂ ਲੈ ਲੈ ਕੇ।
ਯਾ
ਫਿਰ ਉਹ ਪੰਕਤੀਆਂ ਸੁਣਾ ਦਿੱਤੀਆਂ ਵੀ ਰਾਜ ਬਿਨਾਂ ਨਾ ਧਰਮ ਚਲੇ ਹੈ, ਵੀ ਗੁਰੂ ਸਾਹਿਬ ਨੇ ਕਿਹਾ।
ਹੂੰ
ਹੁਣ ਕਿਹੜੇ ਗੁਰੂ ਸਾਹਿਬ ਨੇ ਕਿਹਾ, ਕਿੱਥੇ ਕਿਹਾ, ਇਹਦਾ ਕੋਈ ਇਹਨਾਂ ਦੇ ਕੋਲ ਸਬੂਤ ਨਹੀਂ ਹੈ, ਕੋਈ ਪ੍ਰਮਾਣ ਨਹੀਂ ਹੈਗਾ ਵੀ ਗੁਰੂ ਸਾਹਿਬ ਨੇ ਆਖਿਆ ਵੀ ਰਾਜ ਤੋਂ ਬਗੈਰ ਜਿਹੜਾ ਹੈਗਾ ਉਹ ਧਰਮ ਨਹੀਂ ਚੱਲਦਾ।
ਯਾ ਹੂੰ
ਤੁਹਾਨੂੰ ਚੇਤਾ ਹੋਣਾ ਪਿੱਛੇ ਜਦੋਂ ਭਾਈ ਸਾਹਿਬ ਨੇ ਉਹ ਇੱਕ ਵੀਡੀਓ ਕੱਢੀ ਸੀਗੀ ਵੀ ਗੁਰੂ ਨਾਨਕ ਸਾਹਿਬ ਨੇ ਇੱਕ ਲਹਿਰ ਚਲਾਈ ਸੀਗੀ, ਕੋਈ ਇਦਾਂ ਦਾ ਬਾਕੀ ਦੇ ਧਰਮਾਂ ਵਰਗਾ ਧਰਮ ਨਹੀਂ ਸੀ ਚਲਾਇਆ,
ਆਹ
ਔਰ ਸਾਰੇ ਨੇ ਉਸ ਗੱਲ ਦੀ ਵਿਰੋਧਤਾ ਕੀਤੀ ਇਹਨਾਂ ਦੇ ਵਿੱਚੋਂ
ਹੂੰ
ਵੀ ਨਹੀਂ ਗੁਰੂ ਨਾਨਕ ਸਾਹਿਬ ਨੇ ਧਰਮ ਚਲਾਇਆ।
ਯਾ
ਜੇ ਹੁਣ ਇਸ ਗੱਲ ਨੂੰ ਮੰਨਿਆ ਜਾਵੇ ਗੁਰੂ ਨਾਨਕ ਸਾਹਿਬ ਨੇ ਧਰਮ ਚਲਾਇਆ,
ਯਾ
ਫਿਰ ਕਿਹੜੇ ਰਾਜ ਦੇ ਨਾਲ ਉਹਨਾਂ ਨੇ ਤਾਂ ਧਰਮ ਚਲਾਇਆ ਸੀਗਾ?
ਹੂੰ
ਕਿਉਂਕਿ ਇਹ ਤਾਂ ਕਹਿੰਦੇ ਆ ਵੀ ਰਾਜ ਤੋਂ ਬਗੈਰ ਧਰਮ ਨਹੀਂ ਚੱਲਦਾ।
ਆਹ
ਦੂਸਰੇ ਪਾਸੇ ਇਹ ਵੀ ਦਾਅਵਾ ਕਰਦੇ ਵੀ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਚਲਾਇਆ।
ਯਾ
ਕਿਹੜੇ ਰਾਜ ਦੇ ਨਾਲ ਗੁਰੂ ਨਾਨਕ ਨੇ ਧਰਮ ਚਲਾਇਆ?
ਯਾ
ਕਿਹੜੇ ਰਾਜ ਦੇ ਨਾਲ ਬਾਬੇ ਕਬੀਰ ਨੇ ਧਰਮ ਚਲਾਇਆ ਸੀ?
ਹੂੰ
ਕਿਹੜੇ ਰਾਜ ਦੇ ਨਾਲ ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਉਹ ਧਰਮ ਨੂੰ ਚਲਾਉਂਦੇ ਗਏ?
ਯਾ
ਰਾਜ ਭਗਤ ਉਹਨਾਂ ਨੇ ਕੋਈ ਕਾਇਮ ਨਹੀਂ ਕੀਤਾ। ਜੇ ਆਪਾਂ ਸ਼ਸਤਰਧਾਰੀ ਹੋਣ ਦੀ ਵੀ ਗੱਲ ਕਰੀਏ, ਉਹ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਾ ਕੇ ਜੰਗਾਂ ਲੜੀਆਂ, ਪਰ ਜੰਗਾਂ ਲੜਨ ਦੇ ਬਦਲੇ ਵਿੱਚ ਉਹਨਾਂ ਨੂੰ ਅੰਮ੍ਰਿਤਸਰ ਸ਼ਹਿਰ ਜਿਹੜਾ ਹੈਗਾ ਉਹ ਵੀ ਛੱਡਣਾ ਪਿਆ।
ਜਾਂ ਕਹਿ ਯਾ ਯਾ
ਗੁਰੂ ਗੋਬਿੰਦ Singh ਜੀ ਨੇ ਜੰਗਾਂ ਲੜੀਆਂ, ਅਨੰਦਪੁਰ ਤੱਕ ਜਿਹੜਾ ਹੈਗਾ ਸਾਰਾ ਕੁਝ ਛੱਡਣਾ ਪਿਆ।
ਹੂੰ
ਰਾਜ ਥੋੜੇ ਜਿਹੇ ਸਮੇਂ ਵਾਸਤੇ ਬੰਦਾ Singh ਬਹਾਦਰ ਜਿਹੜਾ ਹੈਗਾ ਵਾ ਉਹਨਾਂ ਨੇ ਕਾਇਮ ਕੀਤਾ।
ਆ ਜਾਂ ਫਿਰ ਇਹ ਕਹਿਣ ਪਏ ਗੁਰੂ ਸਾਹਿਬ ਇਹ ਕਹਿੰਦੇ ਸੀ ਵੀ ਦੇਖੋ ਭਾਈ, ਧਰਮ ਤਾਂ ਅਸਲ 'ਚ ਹੈਗਾ ਮੁਸਲਮਾਨਾਂ ਦਾ ਬਸ,
ਹਾਂਜੀ।
ਕਿਉਂਕਿ ਉਹਨਾਂ ਕੋਲ ਰਾਜ ਆ ਵੀ ਅਸੀਂ ਕੋਸ਼ਿਸ਼ ਕੀਤੀ ਆ ਵੀ ਰਾਜ ਤੋਂ ਬਿਨਾਂ ਧਰਮ ਨਹੀਂ ਚੱਲਦਾ,
ਹੂੰ ਹੂੰ
ਧਰ ਧਰ ਸਾਤੋਂ ਨਹੀਂ ਚਲਾਇਆ ਜਾ ਸਕਿਆ ਧਰਮ, ਕਿਉਂਕਿ ਰਾਜ ਤੋਂ ਬਿਨਾਂ ਚੱਲੇ ਹੀ ਨਹੀਂ ਸਕਦਾ ਧਰਮ।
ਬਿਲਕੁਲ ਬਿਲਕੁਲ, ਜਾਂ ਤਾਂ ਇਸ ਗੱਲ ਨੂੰ ਪ੍ਰਵਾਨ ਕਰਨ, ਪਰ ਅਗੇਨ ਉਹੀ ਗੱਲ ਆ ਨਾ ਵੀ ਮੈਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀਗੀ ਪਹਿਲਾਂ,
ਹੂੰ
ਇੱਕ ਤਾਂ ਇਹ ਹੈਗਾ ਵੀ ਪੰਕਤੀਆਂ ਕੋਲੋਂ ਬਣਾ ਕੇ ਇਹਨਾਂ ਨੇ ਗੁਰੂਆਂ ਦੇ ਮੂੰਹ ਦੇ ਵਿੱਚ ਪਾ ਦਿੱਤੀਆਂ।
ਹੂੰ
ਦੂਸਰੀ ਗੱਲ ਇਹ ਹੈਗੀ ਆ ਵੀ ਜਿਹੜੀਆਂ ਗੁਰੂਆਂ ਦੀਆਂ ਪੰਕਤੀਆਂ ਵੀ ਹੋਣ ਨਾ, ਆਪਾਂ ਉਹ ਮੈਨੂੰ ਹੁਣ ਯਾਦ ਭੁੱਲ ਗਿਆ ਉਹਦਾ ਰਾਈਟਰ ਦਾ ਨਾਂ ਜਿਹਨੇ ਲਿਖਿਆ ਵਾ ਇਹ, ਵੀ ਕਿਸੇ ਦੀ ਪੋਇਟਰੀ ਦੀ ਵਿਆਖਿਆ ਕਰਨੀ ਉਹ ਤਾਂ ਇਦਾਂ ਹੀ ਆ ਜਿੱਦਾਂ ਛਤਰੀ ਲੈ ਕੇ ਸ਼ਾਵਰ ਲੈਣਾ ਹੋਵੇ, ਸਿਰ ਦੇ ਉੱਤੇ ਛਤਰੀ ਲੈ ਕੇ ਤੇ ਫਿਰ ਸ਼ਾਵਰ ਲੈਣਾ, ਕਿਸੇ ਦੀ ਪੋਇਟਰੀ ਦੀ ਵਿਆਖਿਆ ਕਰਨੀ ਇਸ ਤਰੀਕੇ ਦੇ ਨਾਲ ਆ।
ਯਾ ਯਾ ਯਾ
ਤੁਸੀਂ ਆ ਪਿੱਛੇ ਜਿਹਾ ਉਹਦੀ ਬਾਬੇ ਜੋਨੀ ਦੀ ਨਹੀਂ ਚੱਲਦੀ ਉਹ ਕਿੰਨੀ ਵੀਡੀਓ ਫੇਮਸ ਹੋਈ ਪਹਿਲਾਂ ਵੀ, ਹੁਣ ਵੀ ਕਿਸੇ ਨੇ ਸ਼ੇਅਰ ਕੀਤੀ ਹੋਈ ਸੀਗੀ,
ਜਿਹੜੀ
ਜਿਹਦੇ ਵਿੱਚ ਉਹਦੇ ਕੋਲੋਂ ਉਹ ਮੱਕੜ ਹੀ ਪੁੱਛਦਾ ਵਾ, ਬੱਕਰੇ ਦੀ ਉਹ ਜਿਹੜੀ ਬਲੀ ਦਿੱਤੀ ਜਾਂਦੀ ਹੈ,
ਹੂੰ ਬੱਕਰੇ ਵਾਲੀ,
ਹਾਂ ਵੀ ਬੱਕਰੇ ਦੀ ਬਲੀ ਦਿੱਤੀ ਜਾਂਦੀ ਹੈ ਵੀ ਇਹ ਕਿੱਦਾਂ ਸਹੀ ਆ ਜਾਂ ਕਿੱਦਾਂ, ਮੈਂ ਜਵਾਬ ਦਿੰਦਾ ਕਹਿੰਦਾ ਇਹਦਾ, ਯਾਨੀ ਕਿ ਜਵਾਬ ਤਾਂ ਉਹਦਾ ਕੀ ਦੇਣਾ, ਜਵਾਬ ਦੇਣ ਤੋਂ ਪਹਿਲਾਂ ਗੁਰਬਾਣੀ ਦੀਆਂ ਕਿੰਨੀਆਂ ਪੰਕਤੀਆਂ ਸੁਣਾ ਗਿਆ ਉਹ
ਹੂੰ ਗੁਰਬਾਣੀ ਦਾ ਇੰਨੀ ਇਰੀਟੇਸ਼ਨ ਹੁੰਦੀ।
ਵੀ ਬੱਕਰੇ ਵਿੱਚ ਵੀ ਤੇ ਜੀ ਆ ਨਾ, ਬਾਣੀ ਪੰਕਤੀ ਕਹਿੰਦੀ ਵੀ ਸਭ ਮੈਂ ਜੋਤ ਜੋਤ ਹੈ ਸੋਏ, ਕਿੰਨੀਆਂ ਪੰਕਤੀਆਂ ਕਹਿੰਦਾ ਇਦਾਂ ਦੀ ਬਾਣੀ ਵਿੱਚੋਂ ਸੁਣਾਈਆਂ ਜਾ ਸਕਦੀਆਂ।
ਹਾਂ, ਜੋ ਤਾਂ ਸੋਏ। ਹੂੰ
ਤੇ ਬੱਕਰੇ ਵਿੱਚ ਵੀ ਰੱਬ ਦੀ ਜੋਤ ਹੈ, ਬੱਕਰਾ ਅਰਦਾਸਾਂ ਕਰਦਾ ਹੋਊਗਾ ਵੀ ਮੈਂ ਆਪਣਾ ਸੀਸ ਤੁਹਾਨੂੰ ਅਰਪਣ ਕਰਾਂਗਾ।
ਆਹ
ਯਾਨੀ ਕਿ ਆਪਣੀ ਬੇਵਕੂਫੀ ਜ਼ਾਹਰ ਕਰਨ ਵਾਸਤੇ ਵੀ ਗੁਰਬਾਣੀ ਦੀਆਂ ਪੰਕਤੀਆਂ ਦਾ ਸਹਾਰਾ ਜਿਹੜਾ ਸਾਨੂੰ ਉੱਥੇ ਲੈਣਾ ਪੈ ਰਿਹਾ। ਉੱਥੇ ਅਸੀਂ ਕਿੱਦਾਂ ਇਮਾਨਦਾਰੀ ਦੇ ਨਾਲ ਇਹਨਾਂ ਗੁਰਬਾਣੀ ਦੀਆਂ ਪੰਕਤੀਆਂ ਦੀ ਵਿਆਖਿਆ ਕਰ ਸਕਾਂਗੇ?
ਨਹੀਂ ਨਹੀਂ ਨਹੀਂ
ਫਿਰ ਦੂਜੀਆਂ ਉਹ ਪੰਕਤੀਆਂ ਜਿਨ੍ਹਾਂ ਦਾ ਪਤਾ ਹੀ ਨਹੀਂ ਵੀ ਗੁਰੂਆਂ ਦੀਆਂ ਹੈਗੀਆਂ ਵੀ ਆ ਕਿ ਨਹੀਂ ਹੈਗੀਆਂ, ਗੁਰੂ ਸਾਹਿਬ ਨੇ ਆਖੀਆਂ ਵੀ ਆ ਕਿ ਨਹੀਂ ਆਖੀਆਂ।
ਯਾ
ਹੁਣ ਹਾਈ ਪੰਕਤੀਆਂ ਜਿਹੜੀਆਂ ਹੈਗੀਆਂ, ਮੈਂ ਜਦੋਂ ਏਦਾਂ ਦੀ ਗੱਲ ਚੱਲਦੀ, ਮਸਕੀਨ ਜਦੋਂ ਰਾਜ ਬਿਨਾਂ ਨਾ ਧਰਮ ਚਲੇ ਹਾਂ ਦੀ ਵਿਆਖਿਆ ਕਰਦਾ ਹੁੰਦਾ ਸੀ,
ਆਹ
ਉਹ ਕਹਿੰਦਾ ਨਹੀਂ, ਕਹਿੰਦਾ ਇਦਾਂ ਨਹੀਂ ਕਹਿੰਦਾ ਹੈਗਾ, ਉਹ ਕਹਿੰਦਾ ਇਹਦਾ ਤੁਸੀਂ ਜਿਹੜਾ ਹੈਗਾ ਵਾ ਵਿਸਰਾਮ ਦਿੰਦੇ ਹੋ, ਵਿਸਰਾਮ ਗਲਤ ਜਗ੍ਹਾ ਦੇ ਉੱਤੇ ਦਿੰਦੇ ਆ।
ਆਹ
ਉਹ ਕਹਿੰਦਾ ਰਾਜ ਤੋਂ ਬਾਅਦ ਵਿਸ਼ਰਾਮ ਦੇਣਾ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਤੋਂ ਬਗੈਰ ਰਾਜ ਨਹੀਂ ਚੱਲ ਸਕਦਾ।
ਹੂੰ ਰਾਜ ਹੂੰ ਆਹ
ਕਹਿੰਦਾ
ਹੂੰ
ਜਿਹੜਾ ਕਹਿੰਦਾ ਧਰਮ ਤੋਂ ਬਗੈਰ ਰਾਜ ਚੱਲਦਾ ਵਾ ਉਹ ਸਭ ਦਲੇ ਮਲੇ ਹੈ ਹੁੰਦਾ, ਕਹਿੰਦਾ ਉਹ ਫਿਰ ਜ਼ੁਲਮ ਕਰਦਾ, ਉਹ ਫਿਰ ਅਤਿਆਚਾਰ ਕਰਦਾ।
ਆਹ ਤਾਂ ਹੀ ਤਾਂ ਤਾਂ ਹੀ ਤਾਂ
ਹੁਣ ਇੱਕੋ ਹੀ ਪੰਕਤੀਆਂ ਵਾ, ਅੱਧੇ ਵਿਦਵਾਨ ਆਖੀ ਜਾਂਦੇ ਆ ਵੀ ਰਾਜ ਤੋਂ ਬਗੈਰ ਧਰਮ ਨਹੀਂ ਚੱਲਦਾ, ਅੱਧੇ ਵਿਦਵਾਨ ਆਖੀ ਜਾਂਦੇ ਧਰਮ ਤੋਂ ਬਗੈਰ ਰਾਜ ਨਹੀਂ ਚੱਲਦਾ।
ਯਾ
ਹੁਣ ਕਿਹੜੇ ਭੰਬਲ ਭੂਸੇ ਦੇ ਵਿੱਚ ਤੁਸੀਂ ਲੋਕਾਂ ਨੂੰ ਪਾ ਰਹੇ ਆ ਇਹ ਗੱਲਾਂ ਕਰ ਕਰਕੇ? ਫਿਰ ਉਹ ਪੰਕਤੀਆਂ ਜਿਨ੍ਹਾਂ ਅਸਲੀਅਤ ਤੇ ਇਹ ਆ, ਸਾਨੂੰ ਜਿਹੜੀ ਵੀ ਗੱਲ ਕੀਤੀ ਜਾ ਰਹੀ, ਚਾਹੇ ਉਹ ਗੁਰਬਾਣੀ ਦਾ ਹਵਾਲਾ ਦੇ ਕੇ ਕੀਤੀ ਜਾ ਰਹੀ ਹੈ, ਚਾਹੇ ਉਹ ਗੁਰਬਾਣੀ ਦਾ ਹਵਾਲਾ ਦੇਣ ਤੋਂ ਬਗੈਰ ਕੀਤੀ ਜਾ ਰਹੀ ਹੈ,
ਆਹ
ਚਾਹੇ ਉਹ ਇਤਿਹਾਸ ਦਾ ਹਵਾਲਾ ਦੇ ਕੇ ਕੀਤੀ ਜਾ ਰਹੀ ਹੈ, ਚਾਹੇ ਉਹ ਇਤਿਹਾਸ ਦਾ ਹਵਾਲਾ ਦੇਣ ਤੋਂ ਬਗੈਰ ਕੀਤੀ ਜਾ ਰਹੀ ਹੈ, ਸਾਨੂੰ ਦੇਖਣਾ ਇਹ ਪੈਣਾ ਵਾ ਵੀ ਉਸ ਗੱਲ ਦੀ ਅੱਜ ਦੇ ਸਮੇਂ ਦੇ ਅੰਦਰ
ਯਾ ਯਾ
ਉਹਦੀ ਪ੍ਰੈਕਟੀਕਲਟੀ ਹੈਗੀ ਆ ਕਿ ਨਹੀਂ ਹੈਗੀ।
ਜੇ ਜੇ ਇਦਾਂ ਦੇਖਣ ਲੱਗ ਪਏ,
ਉਹਦੇ ਨਾਲ ਸਾਡੇ ਸਮਾਜ ਦਾ ਵਿਕਾਸ ਹੋਣਾ ਆ ਜਾਂ ਨਹੀਂ ਹੋਣਾ।
ਜਾਂ ਜੇ ਇਦਾਂ ਦੇਖਣ ਲੱਗ ਪਏ ਗਿਆਨੀ ਜੀ, ਫਿਰ ਪੰਕਤੀ ਦੀ ਲੋੜ ਹੀ ਨਹੀਂ ਪੈਣੀ।
ਬਿਲਕੁਲ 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 ਜੀ।
ਕਿਉਂਕਿ ਜਦੋਂ ਤੁਸੀਂ ਕਿਸੇ ਆਪਣੀ, ਜੇ ਮੈਂ ਆਪਣੀ ਗੱਲ ਕਰਦਾ ਕਰਦਾ ਕਿਸੇ ਦੀ ਐਗਜ਼ਾਮਪਲ ਦਊਂਗਾ,
ਬਿਲਕੁਲ। ਹਾਂਜੀ
ਮੈਨੂੰ ਗਰੰਟੀ ਇਹ ਦੇਣੀ ਪੈਣੀ ਆ ਕਿ ਜਿਹੜਾ ਮੇਰੀ ਗੱਲ ਦਾ ਸੰਦਰਭ ਆ ਨਾ,
ਹਾਂਜੀ
ਜਿਹੜੀ ਮੈਂ ਐਗਜ਼ਾਮਪਲ ਦੇਣ ਲੱਗਾ ਉਹਦਾ ਵੀ ਸੰਦਰਭ ਇਹੀ ਸੀ।
ਬਿਲਕੁਲ ਜੀ।
ਸੰਦਰਭ ਦੋਹਾਂ ਦਾ ਤਾਂ ਮੈਚ ਕਰ ਸਕਦਾ ਜੇ ਦੋਹਾਂ ਦਾ ਆਪਣਾ, ਜਿੱਦਾਂ ਜੇ ਮੈਂ ਕਬੀਰ ਜੀ ਦੀ ਪੰਕਤੀ ਵਰਤਣੀ ਆ ਤਾਂ ਮੇਰਾ ਸੋਚ ਦਾ ਲੈਵਲ ਕਬੀਰ ਜੀ ਵਾਲਾ ਹੋਣਾ ਚਾਹੀਦਾ,
ਹਾਂਜੀ ਬਿਲਕੁਲ ਬਿਲਕੁਲ ਜੀ।
ਮੇਰੇ ਆਲੇ ਦੁਆਲੇ ਦੇ ਹਾਲਾਤ ਕਬੀਰ ਜੀ ਨਾਲ ਮੇਲ ਖਾਣੇ ਚਾਹੀਦੇ ਆ।
ਬਿਲਕੁਲ ਜੀ।
ਅੱਜ ਦੇ ਸਮਾਜ ਦੀ ਹਾਲਤ ਜਿਹੜੀ ਫਾਈਨੈਂਸ਼ੀਅਲ ਹਾਲਤ ਆ, ਆਰਥਿਕ ਹਾਲਤ ਆ ਜਾਂ ਪੋਲੀਟੀਕਲ ਹਾਲਤ ਆ, ਉਹ ਵੀ ਉਹਦੇ ਨਾਲ ਮੈਚ ਕਰਨੀ ਚਾਹੀਦੀ ਆ।
ਔਰ ਵੱਡੀ ਗੱਲ ਹੈ, ਮਨਸ਼ਾ ਉਹ ਹੋਣੀ ਚਾਹੀਦੀ ਆ।
ਹਾਂ, ਫਿਰ ਫਿਰ ਸਭ ਤੋਂ ਇੰਪੋਰਟੈਂਟ ਹਾਂ ਆ, ਔਰ ਜਿਹਦੇ ਨਾਲ ਮੇਰਾ ਝਗੜਾ ਆ ਉਹ ਵੀ ਜਿਸ ਬੰਦੇ ਦਾ ਕਬੀਰ ਜੀ ਨਾਲ ਝਗੜਾ ਸੀ, ਜਿਹੜਾ ਉਹਦਾ ਲੈਵਲ ਸੀ, ਉਹ ਮੇਰੇ ਵਿਰੋਧੀ ਦਾ ਵੀ ਉਹ ਲੈਵਲ ਹੋਣਾ ਚਾਹੀਦਾ।
ਹਾਂ ਹੂੰ ਬਿਲਕੁਲ। ਹੁਣ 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 ਜਿੱਦਾਂ ਉਹ ਬਾਬਾ ਕਬੀਰ ਉਹ ਗੱਲ ਕਰਦੇ ਆ ਨਾ ਵੀ ਹਮ ਕਰ ਸੂਤ ਤਨੈ ਨਿਤ ਤਾਨਾ ਕੰਠ ਜਨੇਊ ਤੁਮਾਰੇ, ਤੁਮ ਤੋਂ ਵੇਦ ਪੜੋ ਗਾਇਤਰੀ ਗੋਬਿੰਦ ਹਿਰਦੈ ਹਮਾਰੇ।
ਹੂੰ
ਵੀ ਜਿਹੜੇ ਤੂੰ ਸੂਤ ਦੀ ਗੱਲ ਕਰਦਾ, ਮੇਰੇ ਘਰ ਤੇ ਉਹ ਮਣਾ ਮੂੰਹੀ ਉਹਦਾ ਢੇਰ ਲੱਗਾ ਪਿਆ ਵਾ।
ਆਹ
ਹੁਣ ਉਹ ਬਾਬਾ ਕਬੀਰ ਉੱਥੇ ਗੱਲ ਕਰ ਰਿਹਾ ਵਾ ਉਹਨਾਂ ਧਾਰਮਿਕ ਚਿੰਨ੍ਹਾਂ ਦਾ ਖੰਡਨ ਕਰਨ ਵਾਸਤੇ ਵੀ ਮੇਰੇ ਘਰ ਦੇ ਵਿੱਚ ਤੇ ਉਹ ਸੂਤ ਦਾ ਢੇਰ ਲੱਗਾ ਰਹਿੰਦਾ, ਤੇਰੇ ਗਲ ਦੇ ਵਿੱਚ ਛੋਟਾ ਜਿਹਾ ਜਨੇਊ ਪਾਇਆ ਹੋਇਆ, ਤੂੰ ਵੱਡਾ ਧਰਮੀ ਕਿਸ ਤਰੀਕੇ ਦੇ ਨਾਲ ਬਣ ਗਿਆ।
ਯਾ ਹੂੰ ਆਹ
ਹੁਣ ਜੇ ਅਸੀਂ ਉਹ ਪੰਕਤੀਆਂ ਕਿਸੇ ਇਹੋ ਜਿਹੀ ਸਟੇਜ ਦੇ ਉੱਤੇ ਜਾ ਕੇ ਬੋਲਦੇ ਆ
ਹੂੰ
ਜਿੱਥੇ ਸਾਨੂੰ ਇਸ ਗੱਲ ਦਾ ਪਤਾ ਵਾ ਵੀ ਜਿਹੜੇ ਸਾਹਮਣੇ ਪ੍ਰਬੰਧਕ ਆ ਉਹ ਅੰਮ੍ਰਿਤਧਾਰੀ ਨਹੀਂ ਹੈਗੇ, ਉਹ ਮੋਨੇ ਆ, ਉਹ ਕਕਾਰ ਨਹੀਂ ਪਾਉਂਦੇ, ਤੇ ਅਸੀਂ ਉਹਨਾਂ ਨੂੰ ਇਹ ਦੱਸਣ ਵਾਸਤੇ ਵੀ ਕਕਾਰਾਂ ਦੀ ਕੋਈ ਬਾਹਲੀ ਲੋੜ ਨਹੀਂ, ਪਰ ਉਹ ਇਸ ਵਾਸਤੇ ਦੱਸ ਰਿਹਾ ਵੀ ਪ੍ਰਬੰਧਕ ਜਿਹੜੇ ਹੈਗੇ ਉਹ ਸਾਡੇ ਤੇ ਇਸ ਗੱਲੋਂ ਖੁਸ਼ ਹੋਣਗੇ।
ਆਹ ਹੂੰ ਆਹ ਹਾਂ
ਉੱਥੇ ਅਸੀਂ ਉਹ ਪੰਕਤੀਆਂ ਵਰਤਦੇ ਹਾਂ ਵੀ ਵੀ ਜਿੱਦਾਂ ਬਾਬੇ ਕਬੀਰ ਨੇ ਉਸ ਵੇਲੇ ਜਿਹੜਾ ਹੈਗਾ ਵਾ ਖੰਡਨ ਕੀਤਾ ਇਹਨਾਂ ਚੀਜ਼ਾਂ ਦਾ, ਇਸੇ ਤਰੀਕੇ ਦੇ ਨਾਲ ਸਾਨੂੰ ਵੀ ਇਹਨਾਂ ਦੇ ਵੱਲ ਜ਼ਿਆਦਾ ਧਿਆਨ ਨਹੀਂ ਦੇਣਾ ਚਾਹੀਦਾ। ਪਰ ਜੇ ਦੂਸਰੇ ਪਾਸੇ ਦੇਖਿਆ ਵੀ ਅਸੀਂ ਉਸ ਜਗ੍ਹਾ ਦੇ ਉੱਤੇ ਬੈਠੇ ਹੋਏ ਹਾਂ ਵੀ ਜਿੱਥੇ ਸਾਰੇ ਅਖੰਡ ਕੀਰਤਨੀ ਆ ਜਾਂ ਟਕਸਾਲੀ ਆ, ਉੱਥੇ ਅਸੀਂ ਉਹ ਪੰਕਤੀਆਂ ਵਰਤਣ ਤੋਂ ਗੁਰੇਜ਼ ਕਰ ਜਾਂਦੇ ਹਾਂ।
ਯਾ
ਫਿਰ ਉਹ ਮਨਸ਼ਾ ਜਿਹੜੀ ਸਾਡੀ ਉਹ ਭਗਤਾਂ ਵਾਲੀ ਉਹ ਨਹੀਂ ਹੈਗੀ ਸਾਡੀ।
ਬਿਲਕੁਲ ਬਿਲਕੁਲ।
ਮਨਸ਼ਾ ਨਹੀਂ, ਸਾਡਾ ਉੱਥੇ ਸਵਾਰਥ ਆ, ਸਾਡਾ ਆਪਣਾ ਹਿੱਤ ਆ।
ਯਾ।